ਨੇਟ ਦੇ ਵਿੱਚ کافی ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ ਚ ਅਕਸਰੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇੋਰਟੀ ਤੇ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੇਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਆ ਜੀ ਹੋਵੇ ਕਿ ਉੱਚ ਪੈਸੇ ਲੱਗਣ ਪਰ ਕੋਈ ਰੀ ਇਨਵੈਸਟਮੈਂਟ ਨਹੀਂ ਕਿ ਉਹ ਬਿੱਲ ਤੇ ਹੂਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੋਲ ਆਧਾਰ ਕਾਰਡ ਜਾ ভোটার ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤਾਂ ਸਿੱਧਾ ਜਾ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪੀਟਲ ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ভোটার ਕਾਰਡ ਹੀ ਦਿਖਾਉਣਾ ਬਸ ਹਸਪੀਟਲ ਚ ਵੀ ਉਹ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਦਿੱਕਤ ਕੰਟਰੀਆਂ ਚ ਵੀ ਸ਼ਾਇਦ ਇਦਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ ਤੁਹਾਡੇ ਸਾਰੇ ਪਰਿਵਾਰ ਉਹਦੇ ਚ ਕਵਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰੁਸਤ ਰਹੀਏ ਪਹਿਲਾਂ ਤੇਹੀ ਦੁਆ ਕਰਦਿਆਂ ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ far ਉਝੇੰ ਪੈਲਨ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਨੇ ਪਰੇ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਜ਼ਾਰ ਤੋਂ ਉੱਪਰ ਲੈ ਜਾਗੇ ਮਤਲਬ অলਮੋਸਟ ਤੁਸੀਂ ਦੇਖੋ ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ 5% ਨੂੰ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਨਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਅਰਜਿੰਦਰ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨਹੀਂ ਪਟਿਆਲੇ ਦਾ ਪਰਚਾ ਕੱਟਦਾ ਅਲਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਉਹ ਤੁਰਦਾ ਪਰਚਾ ਹੀ ਹੁੰਦਾ ਹੈ ਉਹ ਕੋਲ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਸੋ 550 ਬੰਨਜਾ ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹਨ ਹੋਰ ਵੀ ਹਜ਼ਾਰ ਕ ਦੇ ਨੇੜੇ ਜਿਹੜੇ ਹੋਰ ਕਰਾਂਗੇ 1500 ਦੇ ਨੇੜੇ ਜਿਹੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮਿਲਦਾ 10 ਵੀ ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਤੜ ਹੋਊਗਾ ਤਾਂ ਉਹ ਇੰਪੈਲਨ ਹੋਊਗਾ ਕਿਤੇ ਹੀ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ ਇੱਕ ਤੋਂ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀਅਲ ਰਿਲੇਟਡ ਹੈ ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4 6 ਨੂੰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਹੈ 199 ਬੰਦਿਆਂ ਦੀ ਆਈ ਹੋਈ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਇਸ ਕਾਨੂੰਨ ਪੁਰਾਣੇ ਰੇਟ ਹੀ ਲਾਏ ਜਾਣ ਔਰ ਬਿਲਕੁਲ ਬੰਦਾ ਵੀ ਹੈ ਜਦੋਂ ਕਾਨੂੰਨ ਲਾਗ ਹੋ ਗਏ 4 6 ਤੋਂ ਬਾਅਦ ਵਾਲੇ ਉਹ ਚਾਉਣਗੇ ਉਹ 1991 ਐਗਜ਼ੈਪਟਡ ਕਰ ਲਗੇ ਪ੍ਰਾਣਿਕ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਰਚਾ ਜੁੜੇ ਨੇ ਹੋਲਦੇ ਇੱਕ ਗੱਲਾਂ ਤਾਂ ਸਾਰੇ ਖਰਦੇ ਆ ਵਿਮਨ ਏਮਪਾਵਰਮੈਂਟ ਨਾਰੀ ਸ਼ਕਤੀ ਮਹਿਲਾ ਸ਼ਕਤੀ ਨੂੰ ਏਮਪਾਵਰ ਕਰਨਾ ਉਹਨੂੰ ਸ਼ਕਤੀਸ਼ਾਲੀ ਕਰਨਾ ਅਸੀਂ ਇੱਕ ਇਹੋ ਜਿਹਾ ਕਦਮ ਚੁੱਕ ਲੱਗੇ ਆ ਜੋ ਕੈਬਨਿਟ ਚ ਅੱਜ ਮਨਜ਼ੂਰ ਹੋ ਗਿਆ ਕਿਉਂਕਿ 50% ਦਾ ਰਿਜ਼ਰਵੇਸ਼ਨ ਹੈ ਸਰਪੰਚੀ ਚ ਲੇਡੀਜ਼ ਲਈ ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ ਉਹਨਾਂ ਨੂੰ ਹਾ ਜੂਰ ਸਾਹਿਬ ਨਾ ਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ ਐ ਬਖ ਵਖ ਬੈਚਸ ਦੇ ਵਿੱਚ ਚਲੇ ਜਾਣਗੇ ਤੇ ਨਦੇੜ ਸਾਹਿਬ ਤਖਤ ਜੀ ਹਯੂਰ ਸਾਹਿਬ ਉੱਥੇ ਦਰਸ਼ਨ ਕਰਨੀ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਵਾਟ ਉਹ ਪੰਜਾਬ ਸਰਕਾਰ ਦੇ ਕਰੋਗੀ ਇੱਕ ਨਾਲ ਦੀ ਨਾਲ ਪੁੰਨਦਲ ਫਲੀਆਂ ਅڑی ਗੱਲ ਐ ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ ਪੰਚਾਂ ਦਾ ਤਾਂ ਨਾਲੇ ਉਹ ਮੱਥਾ ਟੇਕ ਆਉਣਗੇ ਨਾਲੇ ਟ੍ਰੇਨਿੰਗ ਹੋ ਜਾਊ ਦੋ ਦਿਨ ਦੀ ਟ੍ਰੇਨਿੰਗ ਹੈ ਤਿੰਨ ਦਿਨ ਅਸੀਂ ਉਹਨਾਂ ਨੂੰ ਹਾਇਰ ਸਾਹਿਬ ਵਾਸਤੇ ਪੰਜ ਦਿਨ ਦਾ ਕਰਾਂਗੇ ਉਹ ਅਸੀਂ ਕਰ ਰਹੇ ਹਾਂ ਪਹਿਲਾਂ ਉਹ ਤੁਸੀਂ ਪੁੱਛੋਗੇ ਕਰਟੇਰੀਆ ਕੀ ਹੈ ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ ਕੰਮ ਕਰਾ ਰਹੀਆਂ ਭਾਵੇਂ ਸਰਪੰਚੀ 'ਚ ਤਾਂ ਸੀਕਰ ਸਿੰਬਲ ਵੀ ਨਹੀਂ ਦਿੱਤਾ ਸੀ ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਤੇ ਅਬ ਆਪ ਵੀ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪੈਲਾ ਬੈਚ ਕਦੋਂ ਜਾਊਗਾ ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ ਤੇ ਕੱਲ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਮਨਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀਆਈਐਸਐਫ ਪੰਜਾਬ ਦੇ ਵਿੱਚ ਆ ਸਕਦੀ ਹੈ ਕਾਂਗਰਸ ਦੀ ਸਰਕਾਰ ਬਣਿਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ ਕੈਪਟਨ ਸਾਹਿਬ ਦੀ ਸਰਕਾਰ ਸੀ 21 ਜੋ ਹੈ ਫੈਸਲਾ ਹੈ ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਕਿ ਅਸੀਂ ਇਹ ਕਾਨੂੰਨ ਨੂੰ ਕੈਨਸਲ ਕਰਨ ਲੱਗੇ ਆ ਸਾਡੇ ਕੋਲ ਪੰਜਾਬ ਪੁਲਿਸ ਸક્ષਮ ਹੈ ਕਾਬਲ ਹੈ ਡੈਮਾਂ ਦੀ ਰਾਖੀ ਕਰਨ ਲਈ ਵੀ ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ ਕਿਉਂਕਿ ਬੀਐਸਐਫ ਦੇ ਨਾਲ ਹੀ ਹੋ ਜਾਂਦੇ ਨੇ ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਵਿਧਾਨ ਸਭਾ ਚ ਰੈਜ਼ੋਲਿਊਸ਼ਨ ਲਈ ਆ ਕੇ ਰੱਦ ਕਰ ਦਾਂਗੇ ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀਸੀਐਸਐਫ ਲਾ ਲਾਂਗੇ ਪਾਖੜਾ ਨੰਗਲ ਤੇ ਪੌਂਗ ਡੈਮ ਤੇ ਫਲਾਣੇ ਦੇ ਧਿੰਕਤ ਉਹਦੇ ਪੈਸੇ ਇੰਨੇ ਦੇਉ ਜੀ ਸਾਢੇ 7 ਕਰੋੜ ਦਾ ਪਹਿਲੀ ਫਿਲਪੇਜਰ ਸਾਢੇ 3.7 ਕਰੋੜ ਰੁਪਏ ਪਾਰੀ ਗਰ ਅਸੀਂ ਤੁਹਾਡੇ ਤੋਂ ਲਿਆ ਕਰਾਂ ਕਿਉਂ ਦੀ ਵੀ ਪੈਸੇ ਸੀ ਇਹੀ ਕੰਮ ਪੰਜਾਬ ਪੁਲਿਸ ਫਰੀਚ ਕਰ ਰਹੀ ਹੈ ਸੋ ਸੀਐਸਐਫ ਫੜਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰਨ ਦੀ ਗੱਲ ਹੈ ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ ਤੇ ਜੇ ਤੁਹਾਡਾ ਕੋਈ ਸਵਾਲ ਹੈ ਸਰ ਜੀ ਵੀ ਅਰੇ ਬਾਤ ਲੈ ਕੇ ਵੀ ਕੋਈ ਬਿੱਲ ਜਾਂ ਕੋਈ ਹਾਂ ਉਹ ਡਰਾਫਟ ਕਰ ਰਹੇ ਆ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣ ਜਾ ਰਿਹਾ ਹੈ ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ અને આ જાયગા વિધાનસભા મેં પેશ કર દેંગે પેશ કરને કે બાદ હમ ઉસ પે ચર્ચા કે લિયે પબ્લિક જો ફોર્મ હે વો ખોલેંગે કે આપ બતાઈએ કોઈ ભી બતા સકતા હે કોઈ ભી رائے દે સકતા હૈ ઉસમે કલ્પુ પેશવાન સાહબ સી એમ સાહબ કી કેબિનેટ કે وچ કોઈ ફ્રેમવર્ક તૈયાર હોયા કોઈ બ્લુપ્રિન્ટ તૈયાર કીતા હૈ કે ઇસે ત કેમે એક્શન લે આયા જાયેગા જડા ગેસબી હોઈ હૈ ਮੈਂ ਕਹਿੰਦਾ ਦੇਖੋ ਕਾਨੂੰਨ ਬਹੁਤ ਵੱਡਾ ਹੈ। ਔਰ ਕਾਨੂੰਨ ਰਹਿਣਾ ਹੈ ਇਹ ਫੋਰਐਵਰ। ਕਾਲੀ ਚ ਕੋਈ ਐਸਾ ਕਲॉज ਨਾ ਹੋ ਜੇ ਜਾਂ ਐਸਾ ਕਲॉज ਰਹਿ ਨਾ ਜਾਵੇ ਕਿ ਜੀ ਚੋ ਕਵਰ ਨਹੀਂ ਹੁੰਦਾ ਫਲਾਨਾ ਨੇ ਹੁੰਦਾ ਤੇ ਉਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਵੀ ਕਿਵੇਂ ਹੋਣਾ ਚਾਹੀਦਾ ਤੇ देखो क्या हो क्या होता है ना होता पता क्या पार्लियामेंट में भी ऐसे ही होता बिल आ जाता है उसके बाद उसको कंसल्टेंट कमेटी के पास भेज देते हैं तो बिल मींस बेसिक और कंसल्टेंट कमेटी जो पब्लिक को बुलाती है जैसे स्टैंडिंग कमेटीज होती है मैं भी मेंबर रहा हूं दो तीन कमेटियों का तो वहां पब्लिक को बुलाते हैं आप बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहां तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है ਕੰਸਲਟੈਂਟ ਵੀ ਸਹੀ ਆਖਿਆ ਕਿ ਜੇ ਜੀ ਆ ਕਿ ਸਿਕਸ ਸਸਤਾਵਾਂ ਬੀ ਗੱਲ ਕਰੋ ਸੁਨੀਲ ਜਾਖੜ ਕਹਿ ਰਹੇ ਨੇ 655 ਵਾਲੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ ਕੌਣ ਕਰਨੇ ਸੁਨੀਲ ਜਾਖੜ ਕਿਹੜੀ ਪਾਰਟੀ ਚ ਹੈ ਅੱਜਕੱਲੋ ਅੰਕਲਾ ਸਰਪਾ ਅਸ਼ਭਾਜੀ ਅਜਾ ਪਾਜ ਪਾ ਨਹੀਂ ਫਿਲਹਾਲ ਹਨ ਅੱਜਕੱਲ ਪਾਜ ਪਾ ਤੇ ਮੈਂ ਆਹੀ ਤਾਂ ਕਹੀ ਜਾਨਾ ਕਿ ਉਹਨਾਂ ਨੇ ਸਾਰੇ ਸਿਕਸ ਸਸਤਾਵਾਂ ਨਾਲ ਹਰ ਧਰਮ ਦੇ ਗੁਣੀ ਗੈਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਬੇਸੀ ਗੱਲ ਨਹੀਂ ਕਰਦੇ ਉਨ ਕੋ ਜੀ ਆਪੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਐ ਤੀਜੇ ਨੰਬਰ ਤੇ ਆਈ ਐ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਏ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਸਾਰੇ ਕੇ ਬਾਰੇ ਪਬਲਿਕਲੀਕਲ ਕਰੋ ਕਿ ਗੱਲ ਪਬਲਿਕਲੀਕਲ ਕਰਕੇ ਸਿਮ ਸਾਹਿਬ ਜੀ ਟੌਪੀਕਲ ਕਲੀਅਰ ਕਰ ਦੋ ਕਿ ਕੱਲ ਬਿਲਾ ਰਹੇ ਹੈ ਅਗਲੇ ਸੈਸ਼ਨ ਚ ਲੈ ਕੇ ਆਵਾਂਗੇ ਨਹੀਂ ਨਹੀਂ ਅਸੀਂ ਕਪੀਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਸਿਮ ਸਾਹਿਬ ਜੀ ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ੍ਹ ਪੀਜੀਆਈ 116 ਜਾਂ 32 ਵਿੱਚ ਵੀ ਹੈ ਹਾਂ ਇੰਪੈਲਨ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉੱਚ ਪੀਜੀਆ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮਿਆਂ ਲਈ ਉੱਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਇੰਪੈਲੈਂਟ ਨੇ ਸੋ ਹਾਂਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਜਦੋਂ ਆਪ ਦੇ ਬਜਟ ਬੇਸਿਕ ਬਿੱਲ ਆਪ ਲਾ ਰਹੇ ਹੋ ਉਸ ਵਿੱਚ ਸਜ਼ਾ ਦਾ ਕੀ ਪ੍ਰਬੰਧ ਹੈ ਉਮਰ ਕਹਿ ਰਿਹਾ ਹੈ ਯਸ ਉਮਰ ਕਹਿ ਰਿਹਾ ਨਹੀਂ ਨਹੀਂ ਦੇਖੋ ਸਰਕਾਰ ਵੱਲੋਂ ਤਾਂ ਕੁਝ ਦੇਰੀ ਹੋएगी ਨਾ ਕੱਲ ਨੂੰ ਤੁਹਾਨੂੰ ਦੰਗੇ ਹੁਣ ਫਿਰ ਵਿਧਾਨ ਸਭਾ ਫਿਰ ਫਿਰ ਅੱਜੀ ਕਰ ਲਈਏ ਫਿਰ ਵਿਧਾਨ ਸਭਾ ਕੱਲ ਰਹਿਣ ਦੀ ਹੈ ਕੱਲ ਨੂੰ ਆ ਜਾਓ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਇਹ ਸਭ ਦੀ ਗੱਲ ਕੀਤੀ ਹੈ ਆ ਖਟਾਨ ਵਾਸਤੇ ਪੰਜਾਬ ਦੇ ਜੇਲ੍ਹਾਂ 'ਚ ਵੀ ਬਹੁਤ ਸੀਐਸਫ ਲੱਗੀ ਹੋਈ ਹੈ ਕੀ ਪੰਜਾਬ ਦੇ ਜੇਲ੍ਹਾਂ 'ਚ ਵੀ ਤੁਸੀਂ ਬਾਤ ਕਰੋਗੇ ਸੀਐਸਫ ਸੈਕਟਰੀਏਟ 'ਚ ਵੀ ਹੈ ਸੈਕਟਰੀਏਟ 'ਚ ਵੀ ਸੀ ਇਹ ਐਸਫ ਇਹਨਾਂ ਨਾਲ ਸਾਹ ਬਗ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਟਾਈਮ ਤੇ ਸੀਐਸਫ ਲਾ ਦਾਂਗੇ ਇਹਨੇ ਪੈਸੇ ਦਿਓ ਭਲੰਗ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸક્ષਮ ਹੈ ਜੇ ਤਾਂ ਜੇਲ੍ਹਾਂ ਕਿਉਂ ਰੋਕੀ ਤਾਂ ਜੇਲ੍ਹਾਂ 'ਚ ਵੀ ਹੈ ਨਾ ਤੁਹਾਡੇ ਕੋਲ ਨਾਂਮ ਦਾ ਸੈਕਟਰੀਏਟ 'ਚ ਪੰਜਾਬ ਪੁਲਿਸ 'ਚ ਅੱਜ ਤੋਂ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀ ਸੀ ਕੇ ਪੰਜਾਬ ਦੇ 27 28 ਸਾਲ ਪਹਿਲਾਂ ਦੀ ਗੱਲ ਹੋਣੀ 80 ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ 80 ਹਜ਼ਾਰ ਸੀ ਅੱਜ ਵੀ 80 ਹਜ਼ਾਰ ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ 80 ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਸੀ ਸਾਨੂੰ ਕੀ ਲੋੜ ਹੈ ਕਿਸੇ ਸੀਆਈਏ ਸਰਦੀ ਸਹੀ ਹੈ ਸੀਆਈਏ ਸਰਦੀ ਪਿਛੇਂ ਪੰਜਿੰਦਰ सिरसा ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੁੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ ਕੀ ਕਹਿਣਾ ਚਾਹੋਗੇ ਉਹਨਾਂ ਦੇ ਮੈਂ ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਅਮੋਰ ਦੇ ਵਿੱਚ ਜਿਹੜਾ ਐਨਕਾਉਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਬੇਕ ਐਨਕਾਉਂਟਰ ਹੈ ਲਾਇਨ ਆਰਡਰ ਦੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਬਾਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹ ਉਹਨਾਂ ਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ ਅਰਵਿੰਦ ਕੇਜਰੀਵਾਲ ਤੇ ਕਰਾ ਦਿਓ ਕਰਾ ਦਿਓ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੀਤ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਦਾ ਜਿਹੜੀ ਜੇਲ੍ਹ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਹੈ ਪਰ ਬਾਜਵਾੜੇ ਨਾਲ ਇਹ ਵੀ ਕਹਿ ਦੋ ਹੋਣਾ ਨਹੀਂ ਤੇ ਮੈਂ ਪਹਿਲੇ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ ਸਜਾ ਨਾਲੇ ਕਹਿੰਦਾ ਮੈਂ ਪਰਚਾ ਕਰਾਉ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੌਨਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾਲ ਕੀ ਬੜੀ ਜੀ ਮੈਂ ਦੱਸੂਗੀ ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ ਕੋ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਸਰ ਬਾਜਵਾ ਕਿ ਤੁਹਾਡੀ ਕਿਦੇ ਕਿਦੇ ਨਾਲ ਬਾਈਵਾ ਸਾਹਿਬ ਜਿਹੜੀ ਜਖੜਦੀ ਹਲਾਵਰ ਨੇ ਦਰਾਏ ਉਹ ਕਹਿੰਦੇ ਕਿ ਬੇਅਪੀ ਦੇ ਮਾਮਲੇ 'ਚ 3.5 ਸਾਲਾਂ ਚੋ ਕੇੰਦੇ ਦੱਸ ਦੇਣੇ ਕਿ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਸੁਲਾਈਓ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਆ ਉਹ ਇੱਕ ਸਪੈਸ਼ਲ ਸ਼ੋ ਹੋਊਗਾ ਸਰਕਾਰ ਦਾ ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 'ਚ ਉਹ ਨਹੀਂ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ ਦੱਸ ਦੇਣ ਡਾਟਾ ਉਹਨਾਂ ਕੋਲ ਜਾਂਦਾ ਨਹੀਂ ਹੋਊਗਾ ਮੇਰੇ ਨਾਲੋਂ ਮੈਂ ਮੈਂ ਤਾਂ ਇਹ ਤਿੰਨ ਸਾਲ ਹੀ ਹੋ ਗਏ ਨੇ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨਤਮਨ ਨੂੰ ਗਾਲਾਂ ਕੇਜਰੀ ਵਾਲ ਨੂੰ ਗਾਲਾਂ ਬੱਸ ਕਰੋ ਯਾਰ ਕੋਈ ਪੋਜਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਉਹੀ ਦੇਦੇ ਸਾਨੂੰ 99 95 ਲੋਕਾਂ ਨੇ ਸੀਐਨ ਸਾਹਿਬ ਆਪਾਂ ਪੋਜਿਟਿਵ ਨੋਟ ਤੇ ਗੱਲ ਕਰਦੇ ਜਿਹੜਾ ਹੁਣ ਸਰਕਾਰ ਕੱਲ ਬਿਲ ਲੈ ਕੇ ਆਈ ਹੈ ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੁਣ ਕੱਲ ਨੂੰ ਕੱਲ ਨੂੰ ਤੁਹਾਨੂੰ ਸ਼ਰਮ ਮਿਲੇਗੀ ਫਿਰ ਅੰਦੀ ਇਹ ਨਾਲ ਗੱਲ ਕਰਾਂਗੇ ਕੋ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ ਕੋਈ ਇੱਕ ਤਾਂ ਫਰੇਮ ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜਾਊਗਾ ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਤਾਂ ਬਖਵਖ ਧਾਰਮਿਕ ਗੁਣੀ ਵਿਗਿਆਨੀ ਬੰਦੇ ਉਹ ਸਾਰਾ ਪਬਲਿਕ ਹੋਊਗਾ का आप इलाज का कर रहे हैं मुफ्त में जो आधार कार्ड और वोटर कार्ड से जो लोग अपना की तो एक, एक मामला चल रहा है स्वास्थ्य विभाग का जो पिछली सरकार थी हिमाचल में उसमें कई बिल ऐसे आए हैं सरकार को भुगतान के लिए वो अभी नहीं नहीं इसमें बिल है ही नहीं नहीं हॉस्पिटल जो आपको देगा नहीं नहीं वो तो हम उस पे मॉनिटर रखेंगे कितना खर्चा आया कितना खर्चा आया वो हम उस हॉस्पिटल को पे कर देंगे कोई री या कोई बिल नहीं लेने की जरूरत से कि वो पहले बिल कटाए फिर उसके बाद बिल हमारे पास जमा करवाए हम वापस करें नहीं, ऐसा नहीं ना भी ਸਿੰਘ ਜੀ ਕਦੋਂ ਚਿੱਟਾ ਆਇਆ ਸੀ ਕੋਈ ਤਰੀਕਾ ਦੀ ਜਦੋਂ ਉਹ ਆਇਆ ਸੀ ਚਿੱਟਣ ਵਾਲੀ ਆਇਆ ਸੀ ਲੈਂਡ ਪੁਲਿੰਗ ਦਾ ਲੈਂਡ ਪੁਲਿੰਗ ਲੈ ਕੇ ਸਾਰਾ ਵਿਵਾਦ ਇਕੋ ਹੋਇਆ ਵਾ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲ ਦੇ ਵਿੱਚ 8000 ਕਿਸਾਨ ਸੀਗੇ ਸਿਰਫ 15 ਬੰਦੇ ਹੀ ਲੈਂਡ ਪੁਲਿੰਗ ਲੈਣ ਆਏ ਲੈਂਡ ਪੁਲਿੰਗ ਜਿਹੜੀ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਅਕ acquisition ਤੇ ਲੈਂਡ ਪੂਲਿੰਗ 'ਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਹੀ ਲੈਂਡ ਪੂਲਿੰਗ 'ਚ ਮਰਜ਼ੀ ਹੈ ਨਹੀਂ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਐਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਪਰ ਸਿਰਫ ਕਿਸਾਨ ਪਤਾ ਵਿਰੋਧ ਕਰ ਰਹੇ ਤੇ ਉਹਨਾਂ ਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੋਈ 18 ਤਰੀਕ ਦੀ ਕਿੰਨਾਂ ਨੇ ਅਸਕੇ ਅਨੁਸਾਰ ਕਿਸਾਨ ਜਿਹੜਾ ਉਹਦੇ ਵਿੱਚ 4 ਦਾ ਸਖਸ਼ਣ ਜਿਹੜਾ 4 ਸਖਸ਼ਣ ਦੀ ਜਿਹੜੀ ਹੈਗੀ ਆਪਾਂ ਨੋਟ ਕਰਦੇ ਆ ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਭਾ ਪਲੀਜ਼ ਕਲੀਅਰ ਕਰ ਦਿਓ ਹੈ ਕਿ ਸੈਕਸ਼ਨ 4 ਨੂੰ ਲੇਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆਂ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ इवन ਜਿਹੜੇ ਮੇਰਾ ਸੰਗਰੂਰ ਕਰਾਏ ਤੇ ਘਰ ਹੈ ਉਹ ਕਲੋਨੀ ਵੀ ਇਲੀਗਲ ਹੈ ਤੁਸੀਂ ਵੀ ਰਹਿੰਦੇ ਹੋ ਉਹ ਗੈਰ ਇਲੀਗਲਾਂ ਚ ਕਿਉਂਕਿ ਨਾ ਸਿਵਰੇ ਬੰਦੇ ਆ ਨਾ ਕੋਈ ਪਾਰਕ ਨਾ ਨਕਸ਼ੇ ਚ ਦਿਖਾਉਂਦੇ ਨੇ ਇੰਨੀ ਸੜਕ ਹੈ ਸੜਕ ਐਨੀ ਵੇਚ ਜਾਂਦੇ ਆ ਪਾਰਕ ਵੇਚ ਜਾਂਦੇ ਆ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਟਰਾਂ ਦੇ ਗੱਲ ਪਾ ਜਾਂਦੇ ਆ ਵੀ ਆ ਲੋ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ ਬਾਅਦ ਚ ਪਤਾ ਲੱਗਦਾ ਯਾਰ ਅਸ ਤਾਂ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹ ਤਾਂ ਭੱਜ ਗਿਆ ਡਿਵੈਲਪਰ ਤਾਂ ਹਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ। ਤੁਸੀਂ ਸਮਝ ਕਿਉਂ ਨਹੀਂ ਆ ਰਿਹਾ ਕਿ ਕਿਸਾਨ ਕਿਉਂ बार-बार ਵਿਰੋਧ ਕਰ ਰਹੇ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਬੁਲਾਈ। ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼ਮੀਨੀ? ਅਸਤੇ ਆਉਂਦੀ ਪਰਸੋਂ ਮੀਟਿੰਗ ਹੈ ਜੀ 18 ਦੀ। ਨਹੀਂ ਨਹੀਂ ਕਿਸਾਨ ਕਿਸਾਨ ਨੇ। ਕਿਸਾਨ ਨੇ ਹੋ। ਉਹ ਤਾਂ ਕਿਸਾਨ ਲੀਡਰ ਹੈ। ਹੈ? ਕਿਸਾਨ ਲੀਡਰ। ਦੇਖੋ ਕੈਸੀ ਬਾਤ ਆ। ਇਹ ਨਾ ਆਪਣੇ ਵੜ ਦਿਆ ਹੈ। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ। आखिरी बारी खेत बद हो गई थी पंजाब सरकार को लेकर पंजाब सरकार का पाकिस्तान का प्रेम के चलते जो है वो हरियाणा प्यासा रह रहा है आपका देखो देखिये देखिये एसवाई एल पे कल कल ही मीटिंग हुई थी मैं दिल्ली से आ रहा हूँ मैंने वहां बोला है कि इंडस्ट्री जो माननीय जल शक्ति मंत्री सी आर पाटिल साहब भी थे और माननीय मुख्यमंत्री हरियाणा सैनी साहब भी थे अफसर भी थे सारे मैंने वहां ये कहा इंडस्ट्री आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो जेलम का तो पानी हमारे पास नहीं आ सकता जेलम ਆ ਰਹੇ ਜੇਲਮ ਸੇ ہمارا ਨਹੀਂ ਹੈ ਚਨਾਬ ਕਾ ਰਾਵੀ ਕਾ ਉਜ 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 ਦਰਿਆ ਹੈ ਕਸ਼ਮੀਰ ਨਦੀ ਹੈ ਉਹ ਸਾਰਾ ਪਾਣੀ ਪੰਜਾਬ ਆਏ ਪੌਂਗ ਡੈਮ ਮੇ ਆ ਜਾਏ ਰੰਜੀਤ ਸਾਗਰ ਮੇ ਆ ਜਾਏ ਬਾਖੜਾ ਮੇ ਆ ਜਾਏ 23 एमएफ ਪਾਣੀ ਆ ਸਕਦਾ ਹੈ ਪੰਜਾਬ ਨੂੰ हम जग हमारा झगड़ा एस वाई एल का एक या दो एम एफ के लिए तेईस आ गया तो मैं तेईस को कहां संभालूंगा नहरें बनानी पड़ेंगी और नहरों में से पानी पंजाब में भी निकलेगा खेतों के लिए जो बच जाएगा आगे जाओ चाहे अरब साहब घर में डाल देना तेईस एम एफ तो बहुत इतना होता है, है तो मेरे पास पानी आ जाएगा मैं मैं कैसे उसको रोक रोक लूंगा वो तो कुदरत का भाव है है ना? तो तेईस आ सकता है चनाब का रावी का उज्ज का और कश्मीर नदी का बस बस यही डर है कि कहीं प्रधानमंत्री जी गए हुए मेरे घाना गान, गए कहां गए आगे आज आ जाएंगे जा चलो चलो देश में वेलकम करेंगे उनका पता नहीं कौन कौन से कंट्री मग्नेशिया, गलवेशिया तरवेशिया पता नहीं कहां जा रहे हैं जहां 140 करोड़ बंदा रह रहे है, वहां रह नहीं रहे वो और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता यहाँ जेसीबी चल रही जे है जेसीबी हो है। जे ਕਿਹੜੀਆਂ ਗੱਲਾਂ ਚ ਪੈ ਗਏ ਯਾਰ ਤੁਸੀਂ ਸੀਐਮ ਸਾਹਿਬ ਸੀਐਮ ਸਾਹਿਬ ਸੀਐਮ ਸਾਹਿਬ ਇੱਕ ਚੀਜ਼ ਸੀਐਮ ਸਾਹਿਬ ਇੱਕ ਥੋੜੀ ਜਿਹੀ ਗੱਲ ਚਲ ਬਸ ਕਰੋ ਯਾਰ ਹੁਣ ਸਾਰੇ ਮੋਦੀ ਵਾਲੇ ਵੀ ਮੈਥੋਂ ਹੀ ਪੁੱਛੋਂਗੇ ਉਹਨੇ 11 ਸਾਲ ਚ ਇੱਕ ਪ੍ਰੈਸ ਕਾਨਫਰੰਸ ਕੀਤੀ ਮੈਂ ਰੋਜ਼ ਤਿੰਨ ਕਰਦਾ